ਹੈਲੋ ਜੀ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਨਿਕਲੀ ਸੀ ਜੀ ਬਾਹਰ, ਦੇਖਿਆ ਤੇ ਮੀਂਹ ਪਿਆ ਹੋਇਆ ਹੈ, ਬੜਾ ਵਧੀਆ ਮੌਸਮ ਹੋਇਆ ਪਿਆ ਹੈ। ਬਹੁਤ ਹੀ ਠੰਡੀ ਠੰਡੀ ਹਵਾ ਚੱਲ ਰਹੀ ਹੈ, ਬੜਾ ਹੀ ਵਧੀਆ ਮੌਸਮ ਹੈਗਾ ਬਣਿਆ ਹੋਇਆ। ਸ਼ਾਮ ਦੇ 6:30 ਵੱਜ ਗਏ ਤੇ ਹੁਣ ਅਸੀਂ ਅੱਜ ਇੱਕ ਬਰਥਡੇ ਪਾਰਟੀ ਤੇ ਵੀ ਜਾਣਾ ਹੈ ਤੇ ਚਲੋ ਜੀ, ਤੁਹਾਨੂੰ ਵੀ ਲੈ ਕੇ ਚੱਲਾਂਗੇ। ਹਲੇ ਥੋੜ੍ਹੀ ਦੇਰ ਤੱਕ ਮੈਂ ਤਿਆਰ ਹੋਵਾਂਗੀ। ਹਾਂਜੀ, ਗੁੱਡ ਈਵਨਿੰਗ। ਮੈਂ ਰੈਡੀ ਹੋ ਗਈ ਹਾਂ ਜੀ ਬਰਥਡੇ ਪਾਰਟੀ ਤੇ ਜਾਣ ਲਈ ਪ੍ਰੀਤ ਢਿੱਲੋਂ ਦੀ। ਤੇ ਪ੍ਰੀਤ ਢਿੱਲੋਂ ਨੇ ਅੱਜ ਰੱਖਿਆ ਜੀ ਆਪਣਾ ਡਿਨਰ ਦਾ ਪ੍ਰੋਗਰਾਮ ਤੇ ਡਾਕਟਰ ਸਾਹਿਬ ਹਾਲੇ ਤੱਕ ਆਏ ਨਹੀਂ ਹੈਗੇ। ਮੈਂ ਤਿਆਰ ਹੋ ਕੇ ਬੈਠੀ ਹਾਂ, ਪਰ ਡਾਕਟਰ ਸਾਹਿਬ ਨੇ ਫਿਰ ਮੈਨੂੰ ਫੋਨ ਤੇ ਕਹਿ ਦਿੱਤਾ ਸੀ ਕਿ ਤੁਸੀਂ ਚਲੇ ਜਾਇਓ ਉਹਨਾਂ ਦੇ ਨਾਲ, ਮੈਂ ਇੱਥੇ ਘਰ ਰਹਿ ਲਾਂਗਾ, ਕਿਉਂਕਿ ਨਾ ਜੁਗਨੂ ਅੱਜ ਥੋੜ੍ਹੀ ਜਿਹੀ ਤਬੀਅਤ ਇਹਦੀ ਠੀਕ ਨਹੀਂ ਹੈਗੀ, ਵੋਮਟਿੰਗ ਵਗੈਰਾ ਕਰ ਰਿਹਾ ਏ ਤੇ ਇਸ ਕਰਕੇ ਸ਼ਾਇਦ ਮੈਂ ਹੀ ਜਾਵਾਂਗੀ ਫਿਰ, ਕਿਉਂਕਿ ਇਹਨੂੰ ਇਕੱਲੇ ਨੂੰ ਵੀ ਨਹੀਂ ਇੱਥੇ ਛੱਡ ਸਕਦੇ ਹੈਗੇ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਡਿਨਰ ਤੇ ਚੱਲ ਕੇ। ਲਓ ਜੀ, ਅੱਜ ਮੈਂ ਇੱਕ ਹੋਰ ਨਵਾਂ ਗਿਫਟ ਲੈ ਕੇ ਚੱਲੀ ਹਾਂ। ਇਹ ਮੈਨੂੰ ਕੈਨੇਡਾ ਤੋਂ ਮਿਲਿਆ ਹੈਗਾ ਏ। ਆਪਣੇ ਅਮਨਦੀਪ ਸਿੰਘ ਰੰਧਾਵਾ ਗਏ ਸੀਗੇ ਕੈਨੇਡਾ ਤੇ ਉੱਥੋਂ ਲੈ ਕੇ ਆਏ ਆ ਮੇਰੇ ਲਈ ਗਿਫਟ ਇਹ। ਦੇਖੋ, ਮੈਨੂੰ ਬਹੁਤ ਹੀ ਸੋਹਣਾ ਲੱਗਿਆ ਇਹ, ਬਹੁਤ ਵਧੀਆ ਕਲੱਚ ਹੈਗਾ ਇਹ। ਇੱਦਾਂ ਦਾ ਮੇਰੇ ਕੋਲ ਹੈ ਵੀ ਨਹੀਂ ਸੀ ਛੋਟਾ ਜਿਹਾ, ਇੱਦਾਂ ਹੱਥ 'ਚ ਫੜਨ ਵਾਲਾ, ਤੇ ਬਹੁਤ ਹੀ ਪਸੰਦ ਆਇਆ ਮੈਨੂੰ। ਖੁੱਲ੍ਹਦਾ ਵੀ ਬੜਾ ਸਟਾਈਲਿਸ਼ ਜਿਹਾ ਇੱਥੋਂ, ਇੱਦਾਂ ਕਰੇ ਤੇ ਖੁੱਲ੍ਹ ਜਾਂਦਾ ਏ। ਬਹੁਤ ਵਧੀਆ ਏ। Thank you Aman, thank you. ਹਾਲੇ ਤੱਕ ਅਮਨ ਮੈਨੂੰ ਮਿਲਿਆ ਨਹੀਂ ਹੈਗਾ, ਅੱਜ ਮਿਲੂਗਾ ਤੇ ਇਹਨੂੰ thank you ਕਹਾਂਗੀ, ਕਿਉਂਕਿ ਅਮਨ ਹੋਰੀ ਵੀ ਆ ਰਹੇ ਨੇ ਤੇ ਜਦੋਂ ਮਿਲਣਗੇ, ਮੈਂ ਅੱਜ ਵੈਸੇ ਮਿਲਣਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਵੀ ਪ੍ਰੀਤ ਢਿੱਲੋਂ ਦੀ ਬਰਥਡੇ ਪਾਰਟੀ ਤੇ ਜਾਣਾ ਹੈਗਾ ਤੇ ਅੱਜ ਫਿਰ ਮੈਂ ਉਹਨਾਂ ਨੂੰ ਉੱਥੇ thank you ਕਹਾਂਗੀ, ਕਿਉਂਕਿ ਜਦੋਂ ਦੇ ਉਹ ਆਏ ਨੇ ਨਾ ਕੈਨੇਡਾ ਤੋਂ ਤੇ ਮੈਂ ਉਹਨਾਂ ਨੂੰ ਮਿਲੀ ਵੀ ਨਹੀਂ ਹੈਗੀ ਤੇ ਨਾ ਹੀ ਮੈਂ thank you ਕੀਤਾ। ਸੰਦੀਪ ਨੂੰ ਤਾਂ ਮੈਂ thank you ਕਰ ਦਿੱਤਾ ਸੀ, ਕਿਉਂਕਿ ਉਹੀ ਮੈਨੂੰ ਫੜਾ ਕੇ ਗਏ ਸੀ। ਤੇ ਬਹੁਤ ਬਹੁਤ ਧੰਨਵਾਦ ਅਮਨਦੀਪ ਸਿੰਘ ਰੰਧਾਵਾ, ਬਹੁਤ ਹੀ ਨਾਈਸ ਕਪਲ ਹੈਗਾ ਹੈ। ਤੇ ਚਲੋ ਅੱਜ ਤੁਹਾਨੂੰ ਮੈਂ ਮਿਲਾਵਾਂਗੀ। ਬਹੁਤ ਵੱਡਾ ਬਿਊਟੀ ਪਾਰਲਰ ਹੈ ਉਹਨਾਂ ਦਾ, ਐਫਰੋ, ਉਹ ਖੁਦ ਆਪ ਚਲਾਉਂਦੇ ਆ ਤੇ ਕਾਫੀ ਵੱਡਾ ਹੈਗਾ। ਤੇ ਜੇ ਉਹ ਹੈਗਾ ਜੀ ਆਪਣੇ ਫਤਿਹਗੜ੍ਹ ਰੋਡ ਦੇ ਉੱਪਰ ਚੁੰਨੀ ਮਛਲੀ। ਤੇ ਜੇ ਜ਼ਰੂਰ ਜੋ ਵੀ ਇੱਧਰ ਨੇੜੇ ਤੇੜੇ ਦੇ ਹੈਗੇ ਆ, ਜ਼ਰੂਰ ਵਿਜ਼ਿਟ ਕਰਿਓ ਉਹਨਾਂ ਦੇ ਬਿਊਟੀ ਪਾਰਲਰ ਤੇ। ਬਹੁਤ ਵਧੀਆ ਕੰਮ ਹੈਗਾ ਉਹਨਾਂ ਦਾ, ਪੂਰਾ ਹਾਈ ਫਾਈ ਕੰਮ ਹੈਗਾ ਏ।
ਲਓ ਜੀ, ਅਸੀਂ ਚੱਲ ਪਏ ਹਾਂ ਜੀ ਅਮਨ ਰੰਧਾਵਾ ਤੇ ਸੰਦੀਪ ਰੰਧਾਵਾ ਦੇ ਨਾਲ ਮੈਂ ਡਿਨਰ ਪਾਰਟੀ ਤੇ। ਪਹੁੰਚ ਗਏ ਜੀ ਅਸੀਂ 79 ਸੈਕਟਰ ਵਿੱਚ ਪੰਜਾਬੀ ਹਵੇਲੀ ਤੇ। ਇੱਥੇ ਹੀ ਸਾਡੀ ਡਿਨਰ ਪਾਰਟੀ ਰੱਖੀ ਹੋਈ ਹੈ। ਚਲੋ ਜੀ, ਅੰਦਰ ਚੱਲਦੇ ਹਾਂ। ਦੇਖੋ, ਬੜਾ ਵਧੀਆ ਬਣਿਆ ਹੈ ਤਾਂ ਹਵੇਲੀ ਵਾਂਗੂ।
ਅੰਕਲ ਨਹੀਂ ਆਏ?
Happy birthday dear.
Thank you.
ਕੀ ਹਾਲ ਚਾਲ?
ਉਹਨਾਂ ਨੂੰ ਚੇਅਰ ਸੌਖੀ।
Happy birthday. ਹੋਰ ਕਿਵੇਂ ਹੋ?
ਵਧੀਆ ਵਧੀਆ। ਰਹਿਮਤ, ਨੀਚੇ ਆਓ।
ਤੁਸੀਂ ਵੀ ਕੱਲੇ ਕੱਲੇ?
ਪਾਪਾ ਨੂੰ ਕਾਲ ਆਈ।
ਮੈਂ ਕਿਹਾ ਤੁਸੀਂ ਵੀ ਕੱਲੇ ਕੱਲੇ। ਹਾਂ, ਅੱਛਾ ਅੱਛਾ, ਠੀਕ ਹੈ। ਇਹ ਬੜਾ ਵਧੀਆ ਬਣਿਆ ਹੋਇਆ ਇਹ ਹੈ। ਹੈ ਅੰਦਰੋਂ ਨਾ ਦੂਸਰੇ। ਹਾਂ, ਠੀਕ ਬਣਿਆ, ਵਧੀਆ ਬਣਿਆ। ਹੈਲੋ ਗੁਰਬਖਸ਼, ਗੁਰਬਖਸ਼।
ਨਾਨੀ ਬੁਲਾ ਰਹੇ, ਬੁਲਾ ਰਹੇ।
ਸਤਿ ਸ਼੍ਰੀ ਅਕਾਲ। ਹੈਲੋ।
ਕੱਲ ਪਰਸੋਂ ਡਰੈਸ ਲੈਣ ਗਈ ਸੀ, ਫਿਰ ਮੈਨੂੰ ਇੱਥੋਂ ਕੁਝ ਪਸੰਦ ਨਹੀਂ ਆਇਆ। ਲੰਟ ਜਾਣ ਦਾ ਮੇਰਾ ਮੂਡ ਨਹੀਂ ਸੀ। ਮੈਂ ਕੁਲਵਿੰਦਰ ਨੂੰ ਕਿਹਾ, ਮੈਂ ਕਿਹਾ ਛੱਡ ਪਰੇ, ਮੈਂ ਕਿਹਾ ਮੈਂ ਹਾਂ, ਮੈਂ ਕਿਹਾ ਇੰਨੀ ਦੂਰ ਮੇਰਾ ਜਾਣ ਦਾ ਮੂਡ ਨਹੀਂ ਹੈਗਾ, ਮੈਂ ਕਿਹਾ ਮੈਂ ਹੀ ਐਡਜਸਟ ਕਰ ਲਵਾਂ।
ਹੋਰ ਜੀ, ਬੱਚੇ ਠੀਕ ਹੈ?
ਹਾਂਜੀ। ਆਂਟੀ, ਕੀ ਖਾਣਾ ਸਨੈਕਸ ਚ ਦੱਸੋ, ਆਰਡਰ ਦੇਖ ਲਓ ਦੀਦੀ। ਆਂਟੀ, ਤੁਸੀਂ ਵੀ ਦੇਖੋ।
ਮੰਗਾ ਲਓ ਤੁਸੀਂ।
ਨਹੀਂ, ਅਸੀਂ ਤਾਂ ਇੱਕ ਵਾਰ ਥੋੜਾ ਬਹੁਤਾ ਲੈ ਲਿਆ ਨਾ, ਤੁਸੀਂ ਦੇਖੋ।
ਨਹੀਂ, ਫਿਰ ਤੁਸੀਂ ਮੰਗਾ ਲਓ, ਜੇ ਮੰਗਾ ਲਓ ਤਾਂ ਠੀਕ ਹੈ, ਤੇ ਨਹੀਂ ਠੀਕ ਹੈ ਬਸ ਵਧੀਆ।
ਕੋਈ ਨਹੀਂ, ਫਿਰ ਤੁਸੀਂ ਕੁਛ ਹੋਰ ਤਾਂ ਦੇਖੋ। ਤੰਦੂਰੀ ਵਾਲੇ ਆ ਤੇ ਉਧਰ ਚਾਈਨੀਜ਼ ਵਾਲੇ ਅੱਗੇ ਆ। ਹਨੀ ਚਿੱਲੀ ਕੋਲੀਫਲਾਵਰ ਮੰਗਾ ਦਾਂ ਇੱਕ ਕਿ ਨਹੀਂ?
ਕੀ ਚੀਜ਼? ਕੌਰਨਸ? ਕੌਰਨਸ ਕਹਿ ਰਹੇ ਨੇ, ਮੰਗਾ ਲਓ।
ਹਾਂ, ਤੰਦੂਰ ਵਾਲੇ ਚੋਂ ਦੇਖ ਲੈ ਕੁਛ, ਤੈਨੂੰ ਇਹਦੇ ਚੋਂ ਕੁਛ ਨਹੀਂ ਪਸੰਦ ਆਇਆ? ਤੰਦੂਰ। ਭਾਈ, ਆ ਮਲਾਈ ਮਲੂਈ ਵਾਲੀ ਕੁਛ, ਬਰੋਕਲੀ ਬਰੂਕਲੀ ਖਾ ਲਓ ਫਿਰ, ਜੇ ਹੈਲਦੀ ਖਾਣਾ ਹੈ ਤਾਂ।
ਆਓ, ਸੈਲਡ ਮੰਗਾ ਲਓ।
ਫਿਰ ਲਾਈ ਵਾਲੀ ਕੋਈ
ਕਿਹੜੀ ਆ ਵਾਲੀ? ਆਹ।
ਇੱਕ ਵਾਰੀ ਨਾ ਸੇਵ ਕਰਕੇ ਇੱਕ ਦੂਜੇ ਤਰ੍ਹਾਂ ਬਣਾ ਲਿਓ ਨਾ, ਮੈਂ ਉੱਤੇ ਸਟੇਟਸ ਪਾਉਣਾ।
ਓ ਪ੍ਰੀਤੋ, ਹੈਪੀ ਬਰਥਡੇ।
Thank you.
ਪਰਮਾਤਮਾ ਕਰੇ ਤੁਹਾਡੇ ਵਾਧੂ ਤੁਸੀਂ ਹਮੇਸ਼ਾ ਇਕੱਠੇ ਰਹੋ ਤੇ ਸਾਰੇ ਤੁਹਾਡੀ ਜੇਬਾਂ ਦੇ ਵਿੱਚ ਡਾਲਰਾਂ ਦੇ।
ਵੀਰੇ, ਇੱਕ ਅੰਮ੍ਰਿਤਸਰੀ ਪਨੀਰ ਟਿੱਕਾ ਮੰਗਾਇਆ।
ਪਨੀਰ ਟਿੱਕਾ ਵੜ ਦੋ।
ਨਹੀਂ ਨਹੀਂ ਨਹੀਂ, ਇਹਦੇ ਚ।
ਰੋਟੀ ਕਿਹੜਾ ਖਾਊਗਾ? ਹਨੀ ਕਾਲੀਫਲਾਵਰ ਖਾ ਕੇ ਮੈਂ ਦਿਖਾ ਦੇਣਾ ਬਸ।
ਇੱਕ ਬੋਂਦਾ, ਇੱਕ ਭਾਜੀ ਹਨੀ ਕਾਲੀਫਲਾਵਰ ਵੀ ਦੇ ਦਿਓ।
ਨਾ ਵੀ ਨਾ, ਆਪਾਂ ਹਿੱਕ ਠੋਕ ਕੇ ਕਹਿੰਦਾ ਮੈਂ ਆਪਣੀ ਜਨਾਨੀ ਤੋਂ ਡਰਦਾ।
ਇੱਕ ਉਹਦੀ ਵੀਡੀਓ ਆਈ ਜਿਹੜਾ ਜਿਹੜੇ ਅੱਜ ਕਹਿੰਦੇ ਜਨਾਨੀ ਥੱਲੇ ਬੜਾ ਲੱਗਾ, ਜਨਾਨੀ ਥੱਲੇ ਬੜਾ, ਉਹ ਵੀਡੀਓ ਤੁਹਾਨੂੰ ਭੇਜੀ ਮੈਂ। ਉਹਨਾਂ ਦੋਸਤ ਨੂੰ ਫੋਨ ਕਰਦਾ, ਉਹ ਕਹਿੰਦਾ ਏਦਾਂ ਏਦਾਂ ਆਹ ਚੀਜ਼ ਇੰਨੀ ਇੰਨਾ ਪਾਣੀ ਪਾਈਪ ਉਹ ਤੋਂ ਵੀ ਥੱਲੇ ਇੰਨਾ, ਤੂੰ ਉਹਨਾਂ ਆਪਣੀ ਜਨਾਨੀ ਥੱਲੇ ਲੱਗਾ ਆ।
ਨਹੀਂ, ਮੈਂ ਜਿਹੜਾ ਉਹ ਸੀਗਾ ਉਹਦੇ ਤੋਂ ਵੀ ਦੁੱਗਣਾ ਲੱਗਾ।
ਪਾਣੀ ਚਾਰ ਚਾਰ ਪੀਰੀਅਡ ਲੱਗ ਜਾਂਦਾ, ਕਹਿੰਦਾ ਉਹ ਥੱਲੇ ਜ਼ਿਆਦਾ ਲੱਗਾ।
ਮੈਂ ਤੇ ਇੰਨਾ ਥੱਲੇ ਲੱਗਾ ਜਿੱਥੋਂ ਤੱਕ ਸੇਕ ਸ਼ੁਰੂ ਹੋ ਜਾਂਦਾ ਨਾ, ਜੇ ਮੈਂ ਉਸ ਤੋਂ ਥੱਲੇ ਜਾਊਂਗਾ ਤੇ ਪਿਘਲ ਜੂਗਾ, ਇੰਨਾ ਸੇਕ ਆ।
ਇੰਨਾ ਇੰਨੀ ਦਹਿਸ਼ਤ ਸੰਦੀਪ, ਇੰਨੀ ਜ਼ਿਆਦਾ।
ਤੇ ਬੱਲਾਂ ਦੀ ਕੁੜੀ ਆ ਇਹ, ਐਵੇਂ ਜਾਣ ਪੰਪ ਵਾਲਿਆਂ ਦੀ ਕੁੜੀ ਆ।
ਅਜੇ ਨਾ, ਅਜੇ ਇਹਨੂੰ ਗੱਲਾਂ ਤਾਂ ਆਉਂਦੀਆਂ ਨੇ।
ਰੰਧਾਵਿਆਂ ਦਾ ਮੁੰਡਾ ਉਹ ਕਹਿੰਦਾ
ਮੁੰਡਾ ਜਿਹੜਾ ਮਰਜ਼ੀ ਹੋਵੇ,
ਮੈਂ ਮੀਟ ਨਹੀਂ ਕਰਦੀ।
ਨਹੀਂ, ਇਹਨੂੰ ਗੱਲਾਂ ਤਾਂ ਆਉਂਦੀਆਂ ਨੇ, ਇਹਨੂੰ ਚੰਗੀ ਮਿਲ ਗਈ ਆ ਨਾ, ਇਹਨੂੰ ਚੰਗੀ ਮਿਲ ਗਈ ਤਾਂ ਇਹਨੂੰ ਗੱਲਾਂ ਆਉਂਦੀਆਂ।
ਮੁੰਡਾ ਜਿਹੜਾ ਮਰਜ਼ੀ ਹੋਵੇ, ਕਦੀ ਨਹੀਂ ਡਰਦਾ।
ਇਹਨੂੰ ਮਿਲੀ ਹੁੰਦੀ ਨਾ ਚੰਗੀ ਥੱਲੇ ਲਾਉਣ ਵਾਲੀ ਹੈ, ਫੇਰ ਲੱਗਣਾ ਸੀ ਚੰਗੀ।
ਮੈਂ ਤਾਂ ਦੋਨਾਂ ਨੂੰ ਕੁਝ ਨਹੀਂ ਕਹਿ ਸਕਦਾ, ਹੁਣ ਭੈਣਾਂ ਨੂੰ ਕੀ ਕਹਾਂ?
ਫੇਰ ਪਤਾ ਲੱਗਣਾ ਹੀ।
ਫੇਰ ਤੈਨੂੰ ਪਤਾ ਲੱਗਣਾ ਸੀ ਥੱਲੇ ਲਾਉਣਾ ਕਿਹਨੂੰ ਕਹਿੰਦੇ ਆ।
ਨਹੀਂ, ਹੁਣ ਅਸੀਂ ਕੀ ਕਹੀਏ, ਵਿਚਾਰਾ ਕੁਲਵਿੰਦਰ ਦਾ ਵੀ ਤਾਂ ਆਹੀ ਹਾਲ ਹੈ।
ਸਾਡੀ ਭੈਣ ਬਦਨਾਮ ਕਰੀ ਜਾਂਦੀ।
ਹਾਂ,
ਨਹੀਂ, ਦੇਖੋ, ਕਹਿੰਦੇ ਪ੍ਰੀਤ ਟੌਰ ਨਾਲ ਇੱਥੇ ਪਾਰਟੀਆਂ ਕਰਦੀ, ਉਹ ਵਿਚਾਰਾ ਉੱਥੇ ਦਿਹਾੜੀਆਂ ਕਰਨ ਲਾਇਆ ਵਾ।
ਉਹ ਵੀ ਬਥੇਰੀਆਂ ਪਾਰਟੀਆਂ ਕਰਦਾ, ਤੂੰ ਉਹਦਾ ਸਟੇਟਸ ਨਹੀਂ ਦੇਖਿਆ ਕਦੇ?
ਆਹੋ, ਜਦ ਦੇਖੋ ਹੈ ਨਾ।
ਉਹ ਤਾਂ ਉਹ ਮੇਰੇ ਤੋਂ ਵੀ ਜ਼ਿਆਦਾ ਕਰਦਾ।
ਹਾਂ।
ਮੈਂ ਤਾਂ ਜੇ ਜਵਾਕ ਨੂੰ ਮਾਰਦੀ ਆ, ਉਹਨੂੰ ਤਾਂ ਜਦੋਂ ਦਿਲ ਕਰਦਾ ਅਗਲਾ ਮਿੰਟ 'ਚ ਚਲ ਜਾਂਦਾ।
ਭਾਜੀ ਮੂਵੀ ਆ ਵਾ ਵੇਖਣ ਦੇ ਸ਼ੌਕੀ ਹੈ ਨਾ ਥੀਏਟਰ 'ਚ।
ਉਹਦੀ ਉਹ ਮੇਰੇ ਉੱਥੇ
ਉਹ ਕਿਹਦੇ ਨਾਲ ਮੂਵੀਆਂ ਦੇਖਦਾ? ਉਹਦੇ ਨਾਲ ਇੱਕ ਜਿਹੜਾ ਕਈ ਵਾਰ ਮੈਂ ਦੇਖਿਆ ਸੀਗਾ, ਉਹ ਨੇਲ ਪੇਂਟ ਜਿਹੇ ਲੱਗੇ ਵੇ ਤੇ ਆਤਰੋਂ ਕੁੜੀ ਨਾਲ।
ਕੋਈ ਗੱਲ ਨਹੀਂ, ਚਿੱਲ ਕਰ, ਮੈਨੂੰ ਕੋਈ ਟੈਨਸ਼ਨ
ਗੋਰੀਆਂ ਤਾਂ ਨੇਲ ਪੇਂਟ ਲਾਉਂਦੀ ਨਹੀਂ, ਉੱਥੇ ਜਾ ਕੇ ਵੀ ਉਹਨੇ ਇੰਡੀਅਨ ਹੀ ਰੱਖੀਆਂ ਹੋਈਆਂ।
ਕੋਈ ਚੱਕਰ ਨਹੀਂ।
ਉਹ ਇੱਥੇ ਵੀ ਬੜੀਆਂ।
ਮੂਵੀਜ਼ ਹਾਂ।
ਜਿੱਦਾਂ ਮੇਰੇ ਘਰ ਵਾਲੀ ਕਹੂਗੀ, ਮੈਂ ਤਾਂ ਉੱਦਾਂ ਜਾਊਂਗਾ।
ਇੱਕ ਸਾਫ਼ ਪਲੇਟ ਦੇ ਦਿਓ।
ਮਾਸੀ ਜੀ ਨੇ ਆਪਣੇ ਫੋਨ ਨੂੰ ਵੀ ਪੂਰਾ ਖਾਣਾ ਪੀਣਾ ਖਵਾਇਆ, ਉਹਨੂੰ ਪਨੀਰ ਵੀ ਖਵਾਇਆ ਗਿਆ ਤੇ ਉਸ ਤੋਂ ਬਾਅਦ ਹੁਣ ਉਹਨੂੰ ਲੈਮਨ ਵੀ ਪਿਆਇਆ ਗਿਆ।
ਸਹੀ ਹੈ।
ਬਾਅਦ ਚ ਹੁਣ ਘਰ ਜਾ ਕੇ ਤੇ ਉਹਨੂੰ ਸਾਫ਼ ਕੀਤਾ ਜਾਏਗਾ। ਕਹਿੰਦੇ ਬਹੁਤ ਗੰਦਾ ਹੋ ਗਿਆ ਸੀ ਕੰਪਿਊਟਰ, ਕਹਿੰਦੇ ਮੈਂ ਪਾਣੀ ਦੇ ਵਿੱਚ ਕਚਲ ਕਚਲ ਕੇ ਧੋਤਾ। ਉਦਾਂ ਹੀ ਹੁਣ ਇਹਨਾਂ ਨੇ ਫੋਨ ਧੋਣਾ ਘਰ ਜਾ ਕੇ।
ਠੀਕ ਹੈ ਜੀ, ਓਕੇ।
ਉਧਰ ਹੋ ਜਾ, ਮਾਸੀ ਕੋਲ ਬਹਿ ਜਾ ਨਾਲ ਉੱਤੇ
ਗਿਆ ਹੋਇਆ।
ਯਾਰ। ਹੈਪੀ ਬਰਥਡੇ ਵਾਲਾ ਕੋਈ ਉਹ ਨਹੀਂ ਹੈਗਾ, ਉਹੀ ਗੱਲ ਦੇਖਣ ਦਾ।
ਆ ਇੱਥੇ ਸੀਗਾ ਪਿਆ ਇੱਥੇ ਹੈਪੀ ਬਰਥਡੇ ਦਾ।
ਨਿਆਣੇ ਨੇ ਕੋਈ ਚੁੱਕ ਹੀ ਦਿੱਤਾ ਆ।
ਨਿਆਣੇ ਨੇ ਚੁੱਕਦਾ ਹੈਗਾ।
ਆ
ਚਲੋ, ਕੈਂਡਲ ਨਹੀਂ ਲਗਾਈ
ਚਲੋ ਵੀ।
ਨਹੀਂ ਨਹੀਂ, ਕੈਂਡਲ ਨੂੰ ਫੂਕ ਨਹੀਂ ਮਾਰਨੀ, ਉਹ ਮਾੜੀ ਆ।
ਰਹਿਣ ਦੋ ਯਾਰ, ਏਦਾਂ ਪਤਾ ਲੱਗ ਜੂਗਾ ਕਿੰਨਾ ਕਿੰਨਾ ਸਾਲ।
ਚਲੋ ਵੀ
ਚਲੋ ਚਲੋ ਕਲੈਪਿੰਗ ਕਰ।
ਸਾਰਿਆਂ ਨੂੰ ਇਹ ਕਹਿਣਾ, ਭੂਆ ਮੇਰੀ ਕਿੰਨੇ ਇਅਰਸ ਦੀ ਹੋਈ ਆ?
26
24। 24। ਕਿੰਨੇ ਇਅਰਸ ਦੀ ਹੋਈ ਆ?
24 24।
ਸਾਰਿਆਂ ਨੂੰ ਕੀ ਕਹਿਣਾ, ਭੂਆ ਕਿੰਨੇ ਇਅਰਸ ਦੀ ਹੋਈ ਆ?
Happy birthday to you, happy birthday, happy birthday dear Pitu, happy birthday to you.
ਯਾਰ, ਇਹ ਤਾਂ ਸਾਰਾ melt ਹੋ ਗਿਆ।
ਮਾਸੀ, ਬਰਥਡੇ ਗਰਲ ਦੀ ਵੀਡੀਓ ਲਾਓ।
ਇਹ ਤਾਂ ਸਾਰਾ ਮੈਲਟ ਹੋ ਗਿਆ।
ਤੁਸੀਂ ਸਪੈਸ਼ਲ ਬੋਲ ਰਹੇ ਸੀ ਨਾ ਹੈਪੀ ਬਰਥਡੇ ਪ੍ਰੀਤੂ।
ਮੈਂ ਸਪੈਸ਼ਲ? ਅੱਛਾ, ਬਾਕੀ ਸਪੈਸ਼ਲ ਨਹੀਂ ਹੈਗੇ ਹੁਣ।
ਪ੍ਰੀਤੂ ਕਿਹਾ ਨਾ, ਪ੍ਰੀਤੂ, ਉਹ ਚੁੱਪ ਦੀ
ਪੀਂਦੀ ਤਾਂ ਹੈ ਨਹੀਂ, ਹੁਣ ਮੈਂ ਪੀਤ ਵੀ ਕਹੂੰਗਾ।
ਪੀਤੂ।
ਪਲੇਟ ਮੰਗਾ ਲਈਏ।
ਪਲੇਟ ਨੂੰ ਕੀ ਲੋੜ ਆ?
ਤੁਸੀਂ ਉੱਥੇ ਬੈਠ ਜਾਓ।
ਉਹਦੇ ਮਾਸੀ ਜੀ ਜੋਗਾ ਕੱਢ ਦੋ ਬਸ। ਖੜ ਜਾਓ ਇੱਕ ਮਿੰਟ, ਮਾਸੀ ਜੀ ਜੋਗਾ ਕੱਢ ਦੋ ਬਸ, ਤਾਂ ਪਲੇਟ ਹੀ ਪਲੇਟ ਆ।
ਲਓ, ਉਹਨਾਂ ਦੀ ਲਓ ਬਰਥਡੇ ਗਰਲ ਦੀ।
ਮੇਰੇ ਵਾਸਤੇ ਕੱਢ ਲਓ। ਹਾਂ, ਕੱਢ ਦਿੰਦੇ ਅੰਮ੍ਰਿਤ ਉਹ ਪਈ ਹੈ
ਇੱਕ ਮਿੰਟ, ਆ ਸੁੱਚ ਹੈ ਉਹਦੇ ਨਾਲ। ਆ ਦੇਖਿਓ, ਫੋਟੋ ਖਿੱਚਿਆ ਸਾਡੀ। ਠੀਕ ਆ,
ਫੋਟੋ ਨਹੀਂ ਮੈਂ ਖਿੱਚੀ ਇੱਕ, ਮੈਂ ਤਾਂ ਵੀਡੀਓ ਬਣਾ ਰਹੀ ਹਾਂ।
ਵੀਡੀਓ ਬਣਾ ਰਹੇ ਹੋ? ਆ ਲਓ ਫੜੋ, ਖਵਾਓ। ਇਹਦੇ ਨਾਲ ਹੀ ਇਹੀ ਥੋੜਾ ਜਿਹਾ ਖਵਾ ਦਿਓ।
ਅਮਨ, ਇੱਥੋਂ ਪਲੇਟ ਲਿਆ ਕੇ ਦੇ।
ਪ੍ਰੀਤ, ਮੈਨੂੰ ਕੋਈ, ਮੈਂ ਤੈਨੂੰ ਕੇਕ ਖਾ ਕੇ ਦਿਖਾਊਂ। ਮੈਂ ਕਿਹਾ ਯਾਰ
ਮੈਂ
ਬਹੁਤ ਸਵਾਦ ਆ।
ਇਹ ਕੇਕ ਬਹੁਤ ਨਹੀਂ, ਉਸ ਹਿਸਾਬ ਨਾਲ ਤੇ ਆਂਦਾ ਹੀ ਨਹੀਂ ਗਾ ਵੀ
ਕੋਈ ਗੱਲ ਨਹੀਂ,
ਪੌੜੀਆਂ 'ਚ ਨਹੀਂ ਰੌਲਾ ਪਾਉਣਾ।
ਲੋ ਜੀ, ਸਾਡਾ ਡਿਨਰ ਹੋ ਗਿਆ ਤੇ ਹੁਣ ਅਸੀਂ ਆ ਗਏ ਜੀ ਬਾਹਰ। ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟਸ ਕਰਕੇ ਜ਼ਰੂਰ ਦੱਸ ਦਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।